ਹਾਏ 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 ਮੇਰਾ ਨਾਮ ਸਿਸਟਰ ਆ ਮੈਂ ਗਰਦਾਸਪੁਰੋਂ ਆਈ ਹਾਂ ਮੈਂ ਪਟਿਆਨਾ ਜਾਣਾ ਹਾਂ ਇਹ ਰਿਕਸ਼ੇ ਦੀ ਇਹ ਯਾਟੋ ਤੇ ਹੀ ਮੈਂ மனு ந ம ਇਹ ਲੋਕ ਸਵਾਰੀ ਤੇ ਬੈਠੇ ਦੇ ਹੀ ਉਹ ਪੈਟਰੋਲ ਪੰਪ ਤੇ ਆ ਗਏ ਕੋਈ ਬੱਸ ਵਾਲਾ ਹੀ ਮਾਰ ਕੇ ਚਲ ਗਿਆ ਹਾਂਜੀ ਇਹ ਗੋਤਪੱਤੀ ਨਾ ਪਟੀਆਂ ਪਿੰਡ ਇਹਨਾਂ ਦਾ ਸ਼੍ਰੀਸ਼ਤਾ ਦੇਵੀ ਇਹ ਘਰ ਜਾਂਦੇ ਹੀ ਇਥੋਂ ਬਾਜ਼ਾਰੋਂ ਗਦਾਸਪੁਰ ਇਹ ਸਾਡੇ ਲਾਗੇ ਪੈਟਰੋਲ ਪੰਪ ਆ ਉਹ ਕਿਹੜੇ ਪਿੰਡ ਦੇ ਹਨ ਪੰਡੋਰੀ ਰੋਡ ਤੇ ਮੇਰੇ ਸਾਥ ਸਾਨੂੰ ਕਿਵੇਂ ਪਤਾ ਲੱਗਾ ਤੁਹਾਨੂੰ ਕਿਸੇ ਨੇ ਫੋਨ ਕੀਤਾ ਦੋ ਬਾਹਰ ਪਿੱਤਾ ਦੀ ਮਾਤਾ ਜੀ ਦੇ ਐਕਸੀਡੈਂਟ ਹੋਇਆ ਏ ਤਹੀਂ ਜਲਦੀ ਇਹ ਸਾਰੇ ਕੰਮ ਤੇ ਗਏ ਹੀ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਫਿਰ ਇਹ ਛੋਟੇ ਬਨੇ ਆਦੀ ਹੋਰ ਨੇ ਇਹ ਆਈ ਇਸ ਤੋਂ ਬਾਅਦ ਆਪਾਂ ਹੁਣੇ ਆਏ ਹਾਂ ਕਿੰਨੇ ਲੋਕ ਰਕਣੀ ਹਾਂ ਹਾਂਜੀ ਉਹ ਆਂਟੀ ਵੀ ਗੁਰੇਣਾ ਦੇ ਨਾਲ ਹੀ ਕਹਿੰਦੇ ਉਹ ਵੀ ਹਾਂਜੀ ਸਾਰੇ ਦੇਖਣ ਹਾਂਜੀ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਆ ਜਸਵੀਰ ਸਿੰਘ ਤੇ ਕਿਤੇ ਇਨਸਾਨੀਅਤ ਦੇ ਨਾਤੇ ਮੈਂ ਹਨਾ ਮੌਸਮ ਖਰਾਬ ਹੀ ਮੈਂ ਵੀ ਬੈਨ ਗੁਜ਼ਾਰਾ ਤੇ ਮੈਂ ਜਾਂਦੇ ਰਾਤ ਦੇ ਵੇਖਿਆ ਐਕਸੀਡੈਂਟ ਹੋਇਆ ਪੰਡੋਰੀ ਰੋਡ ਤੇ ਬਾਬਾ ਫਰਮ ਦੇ ਸਾਹਮਣੇ ਤੇ ਚਲੋ ਉਥੇ ਐਮਬੂਲੈਂਸ ਵਾਲਿਆਂ ਨੂੰ ਫੋਨ ਕੀਤਾ ਉਹ ਵੀ ਆ ਗਏ ਟਟੋਟ 15 20 ਮਿੰਟ ਲੱਗਾ ਚਲੋ ਜਾਨੀ ਨੁਕਸਾਨ ਕੇਦਾ ਕੋਈ ਨਹੀਂ ਹੋਇਆ ਇਹ ਆ ਕਿ ਕਾਫੀ ਗੱਡੀਆਂ ਲੱਤਾਂ ਟੁੱਟੀਆਂ 13 ਜਣਿਆਂ ਦੀਆਂ ਇੱਕ ਮਾਤਾ ਬਜ਼ੁਰਗ ਆ ਉਹਨਾਂ ਨੂੰ ਇੱਥੇ ਤੱਕ ਪਹੁੰਚਾਇਆ ਵਾ ਇੰਨਾ ਸ਼ੁਕਰ ਹੈ ਕੋਈ ਨਾ ਆਮਦਾ ਜੇ ਜਾਨੀ ਨੁਕਸਾਨ ਨਹੀਂ ਹੋਇਆ ਐਕਸੀਡੈਂਟ ਹੋਇਆ ਕੇਰੀ ਕੇਰੀ ਇਹ ਭਾਜੀ ਇਹ ਆਪਣੇ ਰਾਹ ਤੇ ਆਉਂਦੇ ਹੀ ਤੇ ਛੋਟਾ ਦੀ ਵਜ੍ਹਾ ਦੂਸਰੀ ਸਾਈਡ ਜਾ ਕੇ ਗਲਤੀ ਉਹਦੀ ਇਹ ਆ ਕਸੂਰ ਆ ਦੀ ਹਾਂ ਇਹ 릭ਸ਼ੇ ਚ ਇਹ ਐਕਸੀਡੈਂਟ ਕੀਤਾ ਦੂਜਾ ਭੱਜ ਗਿਆ ਗਲਤੀ ਇਹਦੀ ਇਹ ਆ ਤੂੰ ਰੁਕ ਜਾ ਜੇ ਐਕਸੀਡੈਂਟ ਹੋ ਗਿਆ ਹਨਾ ਬੰਦਿਆਂ ਨੂੰ ਵੇਖ ਜਾਨੀ ਨਿਸ਼ਾਨ ਕੋਈ ਹਸਪੀਟਲ ਪਹੁੰਚਾਓ ਤੇ ਚਲੋ ਬਾਕੀ ਉਹਦਾ ਨੰਬਰ ਨੋਟ ਆ ਵਾ ਸਭ ਕੁਝ ਹੈਗਾ ਉੱਥੇ ਲੋਕਾਂ ਨੇ ਵੀਡੀਓ ਬਣਾਈਆਂ ਉਹ ਵੀ ਫੜਿਆ ਜਾਏਗਾ ਬੰਦਾ ਬਾਕੀ ਇਹ ਚਲੋ ਇੱਥੇ ਜਾਨੀ ਨਿਸ਼ਾਨ ਨਹੀਂ ਹੋਇਆ ਕਿ ਇਹਦਾ ਇਹ ਭਾਜੀ ਲਗਭਗ ਤਿੰਨ ਬੀਬੀਆਂ ਵਾਂ ਈ ਰਿਕਸ਼ਾ ਵਾਲਾ ਵੀ ਮਤਲਬ ਪੰਜ ਜਣੇ ਹੀ ਜਿਹੜੇ ਸਾਰੇ ਫਟਰੇ ਆ ਛੱਟਾਂ ਲੱਗੀਆਂ ਕਾਫੀ ਜ਼ਿਆਦਾ ਜਾਨੀ ਨਿਸ਼ਾਨ ਜਾਨੀ ਨਿਸ਼ਾਨ ਨਹੀਂ ਹੋਇਆ ਬਚਾਓ ਤੁਹਾਡੇ ਕੋਲ ਲਿਆ ਦਿਆਂਗਾ ਲੰਦਾ ਵੀ ਆ ਗਿਆ ਐਮਬੂਲੈਂਸ ਵੀ ਆ ਗਈ ਆਪਾਂ ਵੀ ਜਿੰਨਾ ਅਸੀਂ ਫਿਰ ਉਥੋਂ ਚੋਕ ਕੇ ਈ ਰਿਕਸ਼ਾ ਸਿੱਧਾ ਕੀਤਾ ਥੱਲੇ ਆ ਜਦੇ ਹੀ ਉਹਨੇ ਚੋਕ ਕੇ ਤੁਹਾਡੇ ਸਾਹਮਣੇ ਖੂਨ ਨਾਲ ਲਿਬੜੇ ਕੋਈ ਹੱਥ ਨਹੀਂ ਪੰਡਾ ਤੇ ਆਪਾਂ ਇੱਥੇ ਦਾ ਪਹਚਾਇਆ ਜਿਹੜਾ ਫਰਜ਼ੀ ਪੂਰਾ ਕੀਤਾ ਵਾ ਅੱਗੇ ਹੁਣ ਹਨਾ ਜੋ ਇਹਨਾਂ ਦੀ ਕਾਰਵਾਈ ਕਰਨ